ਸਤਿ ਸ਼੍ਰੀ ਅਕਾਲ ਵੀਰ ਸਾਰਿਆਂ ਨੂੰ। ਇਸ ਟਾਈਮ ਆਪਾਂ ਖੜੇ ਆ ਇੱਕ ਐਸੀ ਲੋਕੇਸ਼ਨ ਤੇ ਜਿੱਥੇ ਕਿ ਦੀਪ ਸਿੱਧੂ ਖੜਾ ਹੁੰਦਾ ਹੈ। ਦੀਪ ਸਿੱਧੂ ਨੂੰ ਕੌਣ ਨਹੀਂ ਜਾਣਦਾ? ਦੀਪ ਸਿੱਧੂ ਇੱਕ ਬਹੁਤ ਵਧੀਆ ਐਕਟਰ ਤੇ ਬਹੁਤ ਵਧੀਆ ਸੁਭਾਅ ਦਾ ਬੰਦਾ ਸੀਗਾ, ਠੀਕ ਹੈ। ਉਹਦਾ ਇੱਕ ਡਾਇਲੌਗ ਮਸ਼ਹੂਰ ਹੋਇਆ ਸੀਗਾ ਵੀ ਦੀਪੇ ਬਾਈ, ਮੈਂ ਆਪਣੇ ਘਰ ਦੇ ਲੈਂਟਰ ਪੈਣ ਵਾਸਤੇ ਸਾਰੇ ਦੁਨੀਆ ਦੇ ਸਿਰ ਤੇ ਬੱਠਲ ਚਕਾ ਦੂੰਗਾ। ਸੋ ਉਹ ਇਸੇ ਜਗ੍ਹਾ ਤੇ ਖੜ ਕੇ ਕਹਿੰਦਾ ਹੁੰਦਾ ਹੈ। ਇਹ ਜਗ੍ਹਾ ਜੋਰਾ ਫਿਲਮ 'ਚ, ਮਤਲਬ ਕਿ ਲੋਕੇਸ਼ਨ ਹੈ ਜਿਹੜੀ ਜੋਰਾ ਫਿਲਮ ਦੀ ਹੈ, ਠੀਕ ਹੈ। ਤੇ ਪਿੱਛੇ ਉਧਰ ਦੀਪਾ ਖੜਾ ਹੁੰਦਾ, ਉਹ ਕਹਿੰਦਾ ਬਾਈ ਆਪਾਂ ਬੰਦਾ ਮਾਰਨਾ ਬਹੁਤ ਔਖਾ ਕੰਮ ਹੈ, ਪਰ ਉਹ ਕਹਿੰਦਾ ਬ- ਦੀਪੇ ਬਾਈ ਆਪਾਂ ਇੱਕ ਨਹੀਂ ਤਿੰਨ ਮਾਰਨੇ ਨੇ। ਤਾਂ ਉਹ ਸੀਨ ਕਿੱਥੋਂ ਚੱਲਦਾ? ਸੀਨ ਚੱਲਦਾ ਉਹ ਬੋਰਡ ਤੋਂ, ਦੇਖੋ ਉਧਰ ਦਿਖਾਓ, ਠੀਕ ਹੈ। ਉਹ ਬੋਰਡ ਤੋਂ ਉੱਥੇ ਲਿਖਿਆ ਬਠਿੰਡਾ ਲੁਧਿਆਣਾ, ਉਸ ਬੋਰਡ ਤੋਂ ਚੱਲ ਕੇ ਉਰੇ ਉਹ ਖੜੇ ਹੁੰਦੇ ਨੇ, ਯਾਨੀ ਕਿ ਉੱਥੋਂ ਕੈਮਰਾ ਚੱਕਦੇ ਆ, ਇੱਥੇ ਖੜੇ ਹੁੰਦੇ ਆ ਉਹ। ਤਾਂ ਉਹ ਜਿਹੜੇ ਡਾਇਲੋਗ ਨੇ ਸਾਰੇ ਇਸ ਜਗ੍ਹਾ ਤੇ ਖੜ ਕੇ ਬੋਲਦੇ ਆ। ਤੇ ਇਹ ਜਿਹੜੀ ਲੋਕੇਸ਼ਨ ਹੈਗੀ ਹੈ, ਇਹ ਬਠਿੰਡੇ ਤੋਂ ਜਦੋਂ ਆਪਾਂ ਮਾਨਸਾ ਜਾਂਦੇ ਆ, ਅੰਡਰ ਬ੍ਰਿਜ ਬਣਿਆ ਹੋਇਆ ਹੈ, ਰੇਲਵੇ ਪੁਲ ਦਾ, ਪੁਲ ਦੇ ਮਤਲਬ ਪਟੜੀ ਦੇ ਥੱਲੋਂ ਦੀ, ਉੱਥੋਂ ਉੱਥੇ ਖੜੇ ਆ ਤੇ ਇੱਥੇ ਹੀ ਖੜੇ ਹੁੰਦੇ ਨੇ, ਠੀਕ ਹੈ, ਉਹ ਦੋਨੇ ਜਣੇ। ਉਸ ਤੋਂ ਬਾਅਦ ਕੀ ਹੈ, ਉਹ ਤੁਰਦੇ ਨੇ ਇੱਥੋਂ। ਤਾਂ ਜਦੋਂ ਉਹ ਇਸ ਤਰ੍ਹਾਂ ਤੁਰਦੇ ਨੇ, ਠੀਕ ਹੈ, ਤਾਂ ਉਦੋਂ ਇਹ ਚੀਜ਼ ਦਿਖਾ ਦਿੰਦੀ ਹੈ, ਜਿਹੜਾ ਪੁਲ ਹੈ, ਉ- ਉਦੋਂ ਇਸ ਲੋਕੇਸ਼ਨ ਦਾ ਪਤਾ ਲੱਗਦਾ ਹੈ ਵੀ ਇਹ ਬਠਿੰਡੇ ਦੀ ਹੈ। ਤਾਂ ਇੱਕ ਉਹ ਪਿੱਛੇ ਜਿਹੜੀ ਬੱਤੀ ਜਗ ਰਹੀ ਹੈ, ਉਹ ਵੀ ਦਿਖਾ ਆਉਂਦੀ ਹੈ ਵਿੱਚ, ਉਹ ਵੀ ਮੈਂ ਤੁਹਾਨੂੰ ਦਿਖਾਊਂਗਾ ਉਹਦੇ ਨਾਲ ਮਤਲਬ ਕੋਈ ਸਕਰੀਨਸ਼ਾਟ ਲਾ ਕੇ। ਤੇ ਇੱਥੋਂ ਜਦੋਂ ਉਹ ਇੱਧਰ ਨੂੰ ਇੱਧਰ ਨੂੰ ਕ- ਜਾਂਦੇ ਨੇ, ਠੀਕ ਹੈ, ਇਸ ਤਰ੍ਹਾਂ ਤੁਰਦੇ ਆ, ਤਾਂ ਜਿਹੜਾ ਦੀਪਾ ਹੁੰਦਾ ਉਹ ਕਹਿੰਦਾ ਮੈਂ ਪਹਿਲੀ ਵਾਰ ਰਿਵਾਲਵਰ ਹੈ ਜਿਹੜਾ ਹੱਥ 'ਚ ਫੜਿਆ, ਮੇਰੇ ਵਰਗੇ 'ਚ ਵੀ ਪਾਵਰ ਆ ਜਾਂਦੀ ਹੈ ਆ, ਮਤਲਬ ਕਿ ਪਿਸਤੌਲ ਫੜ ਕੇ ਲਾ ਲਓ ਜਾਂ ਰਿਵਾਲਵਰ ਫੜ ਕੇ ਲਾ ਲਓ। ਤਾਂ ਜਦੋਂ ਉਹ ਤੁਰਦੇ ਨੇ ਇੱਥੋਂ ਆਹ ਚੀਜ਼ ਇੱਧਰ ਨੂੰ, ਠੀਕ ਹੈ, ਤਾਂ ਆਹ ਚੀਜ਼ ਉਦੋਂ ਪਤਾ ਲੱਗਦਾ, ਉਦੋਂ ਪਹਿਲਾਂ ਜਦੋਂ ਸੀਨ ਖਤਮ ਹੋਣ ਵਾਲਾ ਹੁੰਦਾ ਉਦੋਂ ਇਹ ਚੀਜ਼ ਦਿਖਾਈ ਦਿੰਦੀ ਹੈ, ਉਦੋਂ ਪਤਾ ਲੱਗਦਾ। ਤੇ ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਠੀਕ ਹੈ। ਤੇ ਕਮੈਂਟ ਕਰਕੇ ਜਰੂਰ ਦੱਸਿਓ ਇੱਥੇ ਇਸ ਲੋਕੇਸ਼ਨ ਨੂੰ ਕਿਹੜੇ ਕਿਹੜੇ ਨੇ ਦੇਖਿਆ ਤੇ ਕਿਹੜਾ ਕਿਹੜਾ ਇਹ ਜਾਣਦਾ ਸੀਗਾ।